ਆਜ ਮਹੱਲਾ ਪਹਿਲਾ ਫੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰਪੀਰ ਹਮਾਤਾ ਭਰੀ ਜਾਂ ਮਰਦਾਰਨਾ ਖਾਈ ਗੱਲ ਨਹੀਂ ਪਿਸਤ ਨਾ ਜਾਈਐ ਛੁੱਟੈ ਸੱਚ ਕਮਾਈ ਮਾਰਨ ਪਾਹੀ ਹਰਾਮ ਮਹਿ ਹੋਏ ਹਲਾਲ ਨਾ ਜਾਈ ਨਾਨਕ ਗੱਲੀ ਕੂੜਈ ਕੂੜੋ ਪੱਲੇ ਪਾਏ ਮਹੱਲਾ ਪਹਿਲਾ ਪੰਜ ਨਿਵਾਜਾਂ ਵਕਤ ਪੰਜ ਪੰਜਾ ਪੰਜੇ ਨਾਮ ਪਹਿਲਾ ਸੱਚ ਹਲਾਲ ਦੁਈ ਤੀਜਾ ਖੈਰ ਖੁਦਾਈ ਚੌਥੀ ਨੀਅਤ ਰਾਸ ਮਨ ਪੰਜਵੀਂ ਸਿਫਤ ਸੁਨਾਏ ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ ਨਾਨਕ ਜੀ ਤੇ ਕੂੜਿਆਰ ਕੂੜਾ ਕੁੜੀ ਪਾਇ ਪੌੜੀ ਇੱਕ ਰਤਨ ਪਦਾਰਥ ਵਣਜ ਦੀ ਇੱਕ ਕੱਚੇ ਦੇ ਵਾਪਾਰਾ ਸਤਗੁਰ ਤੁਠੇ ਪਾਈ ਅਨ ਅੰਦਰ ਰਤਨ ਭੰਡਾਰਾ ਵਿਣ ਗੁਰ ਕਿਨੈ ਨਾ ਲੱਦਿਆ ਅੰਦੇ ਭੌਂਕ ਮੋਏ ਕੂੜਿਆਰਾ ਮਨ ਮੁਖ ਦੂਜੈ ਪਚ ਮੋਏ ਨਾ ਬੂਝਹਿ ਵਿਚਾਰਾ ਇੱਕ ਸਬਾਝੋ ਦੂਜਾ ਕੋ ਨਹੀਂ ਕਿਸ ਆਗੈ ਕਰਹਿ ਪੁਕਾਰਾ ਇਕ ਨਿਰ ਧਨ ਸਦਾ ਭੌਂਕ ਦੇ ਇਕ ਨਾ ਭਰੇ ਤੁਜਾਰਾ ਵਿਣ ਨਾਮੈ ਹੋਰ ਧਨ ਨਾਹੀ ਹੋਰ ਵਿਖਿਆ ਸਭ ਛਾਰਾ ਨਾਨਕ ਆਪ ਕਰਾਏ ਕਰੀ ਆਪ ਹੁਕਮ ਸਵਾਰਨ ਹਾਰਾ ਸ਼ਲੋਕ ਮਹੱਲਾ ਪਹਿਲਾ ਮੁਸਲਮਾਨ ਕਹਾਵਣ ਮੁਸ਼ਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੇ ਔਲ ਔਲ ਦੀਨ ਕਰ ਮਿਟਾ ਮਸਕਲ ਮਾ ਨਾਮਾਲ ਮਸਾਵੇ ਹੋਏ ਮੁਸਲਮ ਦੀਨ ਮਹਾਨੈ ਮਰਨ ਜੀਵਨ ਕਾ ਭਰਮ ਚਕਾਵੇ ਰੱਬ ਕੀ ਰਜ਼ਾਈ ਮੰਨੀ ਸਿਰ ਉੱਪਰ ਕਰਤਾ ਮੰਨੀ ਆਪ ਗਵਾਵੇ ਤੋ ਨਾਨਕ ਸਰਬ ਜੀਆਂ ਮੇਰਮਤ ਹੋਈ ਤਾ ਮੁਸਲਮਾਨ ਕਹਾਵੇ ਮਹੱਲਾ ਚੌਥਾ ਫਰਹਾਰ ਕਾਮ ਕ੍ਰੋਧ ਝੂਠ ਨਿੰਦਾ ਤਜ ਮਾਇਆ ਅਹੰਕਾਰ ਚੁਕਾਵੇ ਤਜ ਕਾਮ ਕਾਮਨੀ ਮੋਹ ਤਜੈ ਤਾਂ ਅੰਜਨ ਮਾਹੀ ਨਿਰੰਜਨ ਪਾਵੇ ਤਜ ਮਾਨ ਅਬਮਾਨ ਪ੍ਰੀਤ ਸੁਤਦਾਰਾ ਤਜ ਪਿਆਸ ਆਸ ਰਾਮ ਨਿਵਲਾਵੇ ਨਾਨਕ ਸਾਚਾ ਮਨ ਵਸੈ ਸਾਚ ਸ਼ਬਦ ਹਰਨਾਮ ਸਮਾਵੇ ਪੌੜੀ ਰਾਜ ਰૈયਤ ਸਿੱਖਦਾਰ ਕੋਏ ਨਾ ਰਹਿਸੀਓ ਹੱਟ ਪੱਟਣਾ ਬਾਝਾਰ ਹੁਕਮੀ ਠਹਿਸੀਓ ਪੱਕੇ ਬੰਕ ਦੁਆਰ ਮੂਰਖ ਜਾਣੈ ਆਪਣੀ ਦਰਬ ਭਰੇ ਪੰਡਾਰ ਰੀਤੇ ਇੱਕ ਖਾਣੇ ਤਾਜੀ ਰੱਥ ਤੁਖਾਰ ਹਾਥੀ ਪਾਖਰੇ ਬਾਗ ਮਿਲਖ ਘਰਵਾਰ ਕਿਥੈ ਸੇ ਆਪਣੀ ਤੰਬੂ ਪਲੰਘ ਨਿਵਾਰ ਸਰਾਇ ਚੇ ਲਾਲਤੀ ਨਾਨਕ ਸੱਚ ਦਾ ਤਾਰ ਸੁਨਾਖਤ ਕੁਦਰਤੀ ਸ਼ਲੋਕ ਮਹੱਲਾ ਪਹਿਲਾ ਨਦੀਆਂ ਹੋ ਐ ਧੀਨਵਾ ਸੋਮ ਹੋਵਹਿ ਦੁੱਧ ਘੀਓ ਸਗਲੀ ਤਰਤੀ ਸक्कर ਹੋਐ ਖੁਸ਼ੀ ਕਰੇ ਨਿਤ ਜੀਉ ਪਰਬਤ ਸੋਇਨਾ ਰੂਪਾ ਹੋਵੈ ਹੀਰੇ ਲਾਲ ਜੜਾਉ ਪੀ ਤੂੰ ਹੈ ਸਲਾਹਣਾ ਆਖਣ ਲਹਿ ਨਾ ਚਾਉ ਮਹੱਲਾ ਪਹਿਲਾ ਭਾਰ ਅਠਾਰਹ ਮੇਵਾ ਹੋਇ ਗਰੁੜਾ ਹੋਇ ਸੁਆਉ ਚੰਦ ਸੂਰਜ ਦੋਇ ਫਿਰ ਦੇ ਰਖੀਐ ਨਿਹ ਚਲੋ ਹੋਇ ਥਾਂ ਪੀ ਤੂੰ ਹੈ ਸਾਲਾਹਣਾ ਆਖਣ ਲਹਿ ਨਾ ਚਾਉ ਮਹੱਲਾ ਪਹਿਲਾ ਜੇ ਦੇਹ ਹੈ ਦੁਖ ਲਾਈਐ ਪਾਪ ਕਰਹਿ ਦੋਇ ਰਾਹ ਰਾਤ ਪੀਨੇ ਰਾਜੇ ਸਿਰੇ ਉੱਪਰ ਰੱਖੀਐ ਏਵੇਂ ਜਾਪੈ ਭਾਉ ਪੀ ਤੂੰ ਹੈ ਸਲਾਹਣਾ ਆਖਣ ਲਹਿ ਨਾ ਚਾਉ ਮਹੱਲਾ ਪਹਿਲਾ ਅੱਗੀ ਪਾਲਾ ਕੱਪੜ ਹੋਵੇ ਖਾਣਾ ਹੋਵੇ ਵਾਉ ਸੁਰਗੈ ਦੀਆਂ ਮੋਹਣੀਆਂ ਇਸਤਰੀਆਂ ਹੋਵਣ ਨਾਨਕ ਸਭੋ ਜਾਉ ਪੀ ਤੂੰ ਹੈ ਸਲਾਹਣਾ ਆਖਣ ਲਹਿ ਨਾ ਚਾਉ ਪਵੜੀ ਬਦ ਫੈਲੀ ਗੈਬਾਨਾ ਖਸਮ ਨਾ ਜਾਣਈ ਸੋ ਕਹੀਐ دیਵਾਨਾ ਆਪ ਨਾ ਪਛਾਣੀ ਕਲਹਾ ਗੁਰੀ ਸੰਸਾਰ ਵਾ ਦੇ ਖੱਪੀਐ ਵਿਣਮਾਵੇ ਵੇਕਾਰ ਪਰਮੀ ਪਚੀਐ ਰਾਹ דוਐ ਇਕ ਜਾਣੈ ਸੋਈ ਸਿਜਸੀ ਕੁਫਰ ਗੋਕਪਰਾਣੈ ਪਿਆਦਜਸੀ ਸਭ ਦੁਨੀਆ ਸੁਭਾਨ ਸੱਚ ਸਮਾਈਐ ਸਿਜੈ ਦਰ ਦੀਵਾਨ ਆਪ ਗਵਾਈਐ ਮਹੱਲਾ ਪਹਿਲਾ ਸਲੋਕ ਸੋ ਜੀਵੇ ਆ ਜਿਸ ਮਨ ਵਸਿਆ ਸੋਈ ਨਾਨਕ ਅਵਰ ਨ ਜੀਵੇ ਕੋਈ ਜੇ ਜੀਵੇ ਪਤਲਥੀ ਜਾਏ ਸਭ ਹਰਾਮ ਜੀਤਾ ਕਿਛ ਖਾਏ ਰਾਜ ਰੰਗ ਮਾਲ ਰੰਗ ਰਾਗ ਰਤਾ ਨਚੈ ਨੰਗ ਨਾਨਕ ਠੱਗਿਆ ਮੁਠਾ ਜਾਇ ਵਿਣ ਨਾਵੇਂ ਪਤ ਗਿਆ ਗਵਾਈ ਮਹੱਲਾ ਪਹਿਲਾ ਕਿਆ ਖਾਦੈ ਕਿਆ ਪੈਂਦੈ ਹੋਈ ਜਾਂ ਮਨ ਨਾਹੀ ਸੱਚਾ ਸੋਈ ਕਿਆ ਮੇਵਾ ਕਿਆ ਘੋ ਗੁੜ ਮਿੱਠਾ ਕਿਆ ਮੈਦਾ ਕਿਆ ਮਾਸ ਕਿਆ ਕੱਪੜ ਕਿਆ ਸੇਜ ਸੁਖਾਲੀ ਕੀਜਹਿ ਭੋਗ ਬਲਾਸ ਕਿਆ ਲਛਕਰ ਕਿਆ ਨੀਵ ਖਵਾਸੀ ਆਵੇ ਮਹਿਲੀ ਵਾਸ ਨਾਨਕ ਸੱਚੇ ਨਾਮ ਮਿਣ ਸਬੇ ਟੋਲ ਵੜਾਸ ਪਵੜੀ ਜਾਤੀ ਦਾ ਕਿਆ ਹੱਥ ਸੱਚ ਪਰਖੀਐ ਮੋਹਰਾ ਹੋਵੇ ਹੱਥ ਮਰੀਐ ਚੱਕੀਐ ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ ਹੁਕਮ ਮੰਨੇ ਸਿਰਦਾਰ ਦਰਦੀ ਬਾਣੀ ਐ ਫੁਰਮਾਨੀ ਹੈ ਕਾਰ ਖਸਮ ਪਠਾਇਆ ਤਬਲ ਬਾਜ ਵਿਚਾਰ ਸ਼ਬਦ ਸੁਣਾਇਆ ਇੱਕ ਹੋਏ ਅਸਵਾਰ ਇੱਕ ਨਾ ਸਾਖਤੀ ਇਕਨੀ ਬੱਦੇ ਭਾਰ ਇੱਕ ਨਾ ਤਾਕਤੀ ਸਲੋਕ ਮਹੱਲਾ ਪਹਿਲਾ ਜਾਂ ਪੱਕਾ ਤਾਂ ਕਟਿਆ ਰਹੀ ਸੋ ਪੱਲਰਵਾੜ ਸਣ ਕੀ ਸਾਰਾਂ ਚਿੱਥਿਆ ਕਾਣ ਲਾਇਆ ਤਨ ਝਾੜ ਦੋਏ ਪੁੜ ਚੱਕੀ ਜੋੜ ਕੇ ਪੀਸਨ ਆਏ ਪਹਿਠ ਜੋ ਦਰ ਰਹੇ ਸੋ ਉੱबरे ਨਾਨਕ ਅਜਬ ਡੇਠਾ ਮਹੱਲਾ ਪਹਿਲਾ ਵੇਖ ਜੇ ਮਿੱਠਾ ਕਟਿਆ ਕਟਕਟ ਬੱਦਾ ਪਾਏ ਖੁੰਡਾ ਅੰਦਰ ਰੱਖ ਕੇ ਦੇਨ ਸੋ ਮੱਲ ਸਜਾਏ ਰਸ ਕਸ ਟੱਟਰ ਪਾਈਐ ਤਪੈ ਤੈ ਬਿਲਾਇ ਪੀਸੋ ਫੋਗ ਸੰਭਾਲੀਐ ਦਿਚੈ ਅਗ ਜਲਾਇ ਨਾਨਕ ਮਿੱਠੈ ਪਤਰੀਐ ਵੇਖੋ ਲੋਕ ਆਇ ਪਵੜੀ ਇਕ ਨਾ ਮਰਨ ਨਾ ਚਿੱਤ ਆਸ ਕਣਹਿਰੀਆ ਮਰ ਮਰ ਜਮੈ ਨਿਤ ਕਿਸੈ ਨਾ ਕੀਰਿਆ ਆਪਲੜੈ ਮਨ ਚੇਤਾ ਕਹਿਨ ਚੰਗੀਰੀਆ ਜਮ ਰਾਜੈ ਨਿਤ ਨੇਤੈ ਮਨਮੁਖ ਹੀਰਿਆ ਮਨਮੁਖ ਲੂਣ ਹਰਾਮ ਕਿਆ ਨ ਜਾਣਿਆ ਬੱਦੇ ਕਰਮ ਸੁਨਾਮ ਖਸਮ ਨਾ ਪਾਣਿਆ ਸੱਚ ਮਿਲੈ ਮੁਖ ਨਾਮ ਸਾਹਿਬ ਭਾਵਸੀ ਕਰ ਸੰਤਖਤ ਸਲਾਮ ਲਿਖਿਆ ਪਾਵਸੀ ਮਹੱਲਾ ਪਹਿਲਾ ਸਲੂਕ ਮੱਛੀ ਤਾਰੂ ਕਿਆ ਕਰੀ ਪੰਖੀ ਕਿਆ ਆਕਾਸ ਪੱਥਰ ਪਾਲਾ ਕਿਆ ਕਰੀ ਖੁਸ਼ਰੇ ਕਿਆ ਘਰਵਾਸ ਕੁੱਤੇ ਚੰਦਨ ਲਾਈਐ ਪੀਸੋ ਕੁੱਤੀ ਧਾਤ ਬੋਲਾ ਜੇ ਸਮਝਾਈਐ ਪੜਿਐ ਸਿਮਰਤ ਪਾਠ ਅੰਲਾ ਚਾਨਣ ਰੱਖੀਐ ਦੀਵੇ ਬਲ ਹੈ ਪਚਾਸ ਚਾਹਣੇ ਸੋਇਨਾ ਪਾਈਐ ਚੁਣ ਚੁਣ ਖਾਵੇ ਘਾਸ ਲੋਹਾ ਮਾਰਨ ਪਾਈਐ ਟਹਿ ਨਾ ਹੋਈ ਕਪਾਸ ਨਾਨਕ ਮੂਰਖ ਇਹ ਗੁਣ ਬੋਲੇ ਸਦਾ ਵਿਨਾਸ਼ ਮਹੱਲਾ ਪਹਿਲਾ ਕਹਿ ਹਾਂ ਕੰਚਨ ਟੁੱਟੈ ਸਾਰ ਅਗਨੀ ਗੰਢ ਪਾਏ ਲੋਹਾਰ ਗੋਰੀ ਸੇਤੀ ਟੁੱਟੈ ਪਥਾਰ ਪੁੱਤੀ ਗੰਢ ਪਵੈ ਸੰਸਾਰ ਰਾਜਾ ਮੰਗੈ ਦਿੱਤੈ ਗੰਢ ਪਾਈ ਭੁਖਿਆ ਗੰਢ ਪਵੈ ਜਾਂ ਖਾਏ ਕਾਲਾ ਗੰਢ ਨਦੀਆਂ ਮੀਂਹ ਝੋਲ ਗੰਢ ਪ੍ਰੀਤੀ ਮਿੱਟੇ ਬੋਲ ਬੇਦਾਂ ਗੰਢ ਬੋਲੇ ਸੱਚ ਕੋਏ ਮੋਇਆ ਗੰਢ ਨੇਕੀ ਸਤ ਹੋਏ ਏਤ ਗੰਢ ਵਰਤੈ ਸੰਸਾਰ ਮੂਰਖ ਗੰਢ ਪਵੈ ਮੋਹਿਮਾਰ ਨਾਨਕ ਆਖੈ ਇਹੋ ਵਿਚਾਰ ਸਿਫਤੀ ਗੰਢ ਪਵੈ ਦਰਬਾਰ ਪੌੜੀ